Punjab ਦੇ ਵਿੱਚ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦੇ ਵਿਰੁੱਧ ਕਾਨੂੰਨ ਬਣਾਉਣ ਦੇ ਲਈ ਜੋ ਕਿ ਇੱਕ ਮਹੀਨੇ ਦੇ ਸਮੇਂ ਦੇ ਵਿੱਚ ਜੋ ਕਿ ਸੁਝਾਅ ਲੋਕਾਂ ਦੇ ਲੈਣ ਲਈ ਈਮੇਲ ਅਤੇ ਵੱਟਸਐਪ ਨੰਬਰ ਜਾਰੀ ਕੀਤੇ ਗਏ ਨੇ। ਸੋ ਆਖਰੀ ਤਾਰੀਖ ਇਸ ਦੀ ਇਕੱਤੀ ਅਗਸਤ ਨਿਰਧਾਰਤ ਕੀਤੀ ਗਈ ਹੈ। ਇਕੱਤੀ ਅਗਸਤ ਤੱਕ ਸੁਝਾਅ ਹੈ ਜੋ ਕਿ ਪ੍ਰਾਪਤ ਕੀਤੇ ਜਾ ਸਕਣਗੇ ਤੇ ਇਸ ਦੌਰਾਨ ਸਮੇਂ ਦੌਰਾਨ ਜੋ ਕਿ ਵਿਚਾਰ ਵੀ ਆਏ ਹੋਏ ਸੁਝਾਵਾਂ ਤੇ ਕੀਤਾ ਜਾਵੇਗਾ। ਸੋ ਦੱਸ ਦਈਏ ਕਿ ਜੋ ਇਹ ਸੁਝਾਅ ਨੇ, ਕਮੇਟੀ ਜੋ ਬਣਾਈ ਗਈ ਹੈ, ਸਿਲੈਕਟ ਕਮੇਟੀ ਹੈ, ਉਸੇ ਵੱਲੋਂ ਸੁਝਾਅ ਲੈਣ ਦੇ ਲਈ ਆਮ ਲੋਕਾਂ ਦੇ ਜੋ ਵੱਟਸਐਪ ਅਤੇ ਈਮੇਲ ਜੋ ਕਿ ਜਾਰੀ ਕੀਤੇ ਗਏ ਨੇ ਔਰ ਕਮੇਟੀ ਨੂੰ ਛੇ ਮਹੀਨਿਆਂ ਦੇ ਵਿੱਚ ਪੂਰਾ ਕਾਨੂੰਨ ਤਿਆਰ ਕਰਨ ਦਾ ਸਮਾਂ ਦਿੱਤਾ ਗਿਆ ਹੈ। ਔਰ ਜੋ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦੇ ਲਈ ਸਖਤ ਤੋਂ ਸਖਤ ਕਾਨੂੰਨ ਬਣਾਉਣ ਦੇ ਲਈ ਜੋ ਕਿ ਕਿਹਾ ਗਿਆ ਹੈ, ਇਸ ਦੇ ਲਈ ਲੋਕਾਂ ਦੀ ਰਾਏ ਕੀ ਹੈ, ਉਸ ਦੇ ਲਈ ਜੋ ਸੁਝਾਅ ਲੈਣ ਦੇ ਲਈ ਜਾਰੀ ਕੀਤੇ ਗਏ ਨੇ। ਸੋ ਚਾਰ ਭਾਸ਼ਾਵਾਂ ਦੇ ਵਿੱਚ ਲੋਕ ਜਾਣਕਾਰੀ ਸੁਝਾਅ ਵਿਧਾਨ ਸਭਾ ਦੇ ਵੱਲੋਂ ਜੋ ਕਿ ਹੁਕਮ ਨੇ ਜੋ ਜਾਰੀ ਕੀਤੇ ਗਏ ਨੇ। ਸੋ ਸੁਝਾਅ Punjabi, ਹਿੰਦੀ, ਅੰਗਰੇਜ਼ੀ ਅਤੇ ਉਰਦੂ ਦੇ ਵਿੱਚ ਕਮੇਟੀ ਨੂੰ ਭੇਜੇ ਜਾ ਸਕਣਗੇ। ਔਰ ਜੋ ਇਹ ਕਮੇਟੀ ਹੈ, ਇਹ ਜਨਤਕ ਜੋ ਕਿ ਧਾਰਮਿਕ ਸਥਾਨ, ਗੈਰ ਸਰਕਾਰੀ ਸੰਗਠਨ, ਮਾਹਿਰਾਂ ਨੂੰ, ਬੁੱਧੀਜੀਵਾਂ ਨੂੰ, ਸਿਵਲ ਸਮਾਜ ਦੇ ਲੋਕਾਂ ਨੂੰ, ਹਰ ਇੱਕ ਵਿਅਕਤੀ ਤੋਂ ਯਾਨੀ ਕਿ ਸੁਝਾਅ ਲਵੇਗੀ ਅਤੇ ਸਖਤ ਤੋਂ ਸਖਤ ਕਾਨੂੰਨ ਬਣਾਉਣ ਦੇ ਲਈ ਵਿਚਾਰ ਚਰਚਾ ਕੀਤੀ ਜਾਵੇਗੀ ਅਤੇ ਚੰਗੇ ਸੁਝਾਵਾਂ ਨੂੰ ਅਮਲ ਦੇ ਵਿੱਚ ਲਿਆਇਆ ਜਾਵੇਗਾ। ਸੋ ਇਸ ਮਾਮਲੇ ਦੇ ਵਿੱਚ ਹੋ ਰਹੀ ਜੋ ਕਿ ਇਹ ਪੂਰੀ ਪ੍ਰਗਤੀ ਹੈ, ਇਹ ਰਣਨੀਤੀ ਹੈ, ਇਹ ਬਣਾਈ ਜਾਵੇਗੀ ਕਿ ਕਿਸ ਤਰੀਕੇ ਦੇ ਨਾਲ ਕਾਨੂੰਨ ਨੂੰ ਬਣਾਇਆ ਜਾਵੇ ਤਾਂ ਕਿ ਜੋ ਕਾਨੂੰਨ ਹੈ, ਇਹ ਜੋ ਲੋਕਾਂ ਦੇ ਵੱਲੋਂ ਜੋ ਜੋ ਸੁਝਾਅ ਹੋਣਗੇ ਉਹਨਾਂ ਨੂੰ ਯੂਜ਼ ਕੀਤਾ ਜਾਵੇ, ਉਹਨਾਂ ਨੂੰ ਜੋ ਇਸਤੇਮਾਲ ਦੇ ਵਿੱਚ ਲਿਆਇਆ ਜਾਵੇ। ਜੋ ਵੱਟਸਐਪ ਨੰਬਰ ਜਾਰੀ ਕੀਤਾ ਵਾ ਅੱਠ ਜ਼ੀਰੋ ਪੰਜ ਚਾਰ ਚਾਰ ਨੌਂ ਪੰਜ ਪੰਜ ਛੇ ਜ਼ੀਰੋ, ਈਮੇਲ ਹੈ S E C Y slash V S Punjab at N I C। ਸੋ ਤੁਸੀਂ ਸੁਝਾਅ ਦੇਣ ਦੇ ਲਈ ਆਪਣੇ ਵਿਧਾਨ ਸਭਾ ਹਲਕੇ ਦੇ ਵਿੱਚ ਆਪਣੇ ਵਿਧਾਇਕ ਦੇ ਨਾਲ ਵੀ ਗੱਲਬਾਤ ਕਰ ਸਕਦੇ ਹੋ, ਉਹਨਾਂ ਦੇ ਦਫ਼ਤਰੀ ਨੰਬਰ ਤੇ ਵੀ ਗੱਲਬਾਤ ਕਰ ਸਕਦੇ ਹੋ। ਬੇਅਦਬੀ ਬਿੱਲ ਦੇ ਜੋ ਕਿ ਜੋ ਸੁਝਾਅ ਨੇ ਉਹ ਆਮ ਲੋਕ ਨੇ ਜੋ ਉਹਨਾਂ ਤੋਂ ਮੰਗੇ ਜਾ ਰਹੇ ਨੇ, ਜੋ ਧਾਰਮਿਕ ਆਗੂ ਨੇ, ਧਾਰਮਿਕ ਸੰਗਠਨ ਨੇ, ਬੁੱਧੀਜੀਵੀ ਲੋਕ ਨੇ, ਹਰ ਇੱਕ ਵਿਅਕਤੀ ਤੋਂ ਇਹ ਗੱਲ ਪੁੱਛੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਇਸ ਕਾਨੂੰਨ ਨੂੰ ਸਖਤ ਤੋਂ ਸਖਤ ਬਣਾਇਆ ਜਾਵੇ। ਸੋ ਹਰ ਇੱਕ ਤਰੀਕੇ ਦੀ ਜੋ ਇਸ ਜੋ ਜੋ ਕਾਨੂੰਨ ਹੈ ਉਸ ਦੇ ਵਿੱਚ ਹਰ ਇੱਕ ਤਰੀਕੇ ਨਾਲ ਇਸ ਨੂੰ ਸਖਤ ਬਣਾਉਣ ਦੇ ਲਈ ਬਣਦੇ ਕਦਮ ਹੈ ਜੋ Punjab ਸਰਕਾਰ ਦੇ ਵੱਲੋਂ ਤੈਅ ਕੀਤੇ ਜਾਣਗੇ। Punjab ਦੇ ਵਿੱਚ ਜੋ ਕਿ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦੇ ਵਿਰੁੱਧ ਕਾਨੂੰਨ ਬਣਾਇਆ ਜਾ ਰਿਹਾ ਹੈ, ਇੱਕ ਮਹੀਨੇ ਦੇ ਲਈ ਜੋ ਕਿ ਹੁਣ ਲੋਕਾਂ ਦੇ ਸੁਝਾਅ ਲਿੱਤੇ ਜਾ ਰਹੇ ਨੇ। ਸੋ Punjab ਵਿਧਾਨ ਸਭਾ ਨੇ ਸੁਝਾਅ ਲੈਣ ਦੇ ਲਈ ਆਖਰੀ ਤਾਰੀਖ ਹੈ ਇਕੱਤੀ ਅਗਸਤ ਨਿਰਧਾਰਤ ਕਰ ਦਿੱਤੀ ਗਈ ਹੈ। ਕਮੇਟੀ ਦੇ ਜੋ ਕਿ ਇਸ ਸਮੇਂ ਦੌਰਾਨ ਕਮੇਟੀ ਨੂੰ ਸੁਝਾਅ ਜੋ ਆਣਗੇ ਉਹਨਾਂ ਸਾਰੇ ਹੀ ਸੁਝਾਵਾਂ ਤੇ ਵਿਚਾਰ ਕੀਤਾ ਜਾਵੇਗਾ। ਹਰ ਮੰਗਲਵਾਰ ਦੇ ਮੰਗਲਵਾਰ ਕਮੇਟੀ ਦੇ ਵੱਲੋਂ ਇੱਕ ਬੈਠਕ ਕੀਤੀ ਜਾਵੇਗੀ। ਮੀਟਿੰਗ ਦੇ ਵਿੱਚ ਆਏ ਹੋਏ ਸੁਝਾਵਾਂ ਤੇ ਵਿਚਾਰ ਹੋਵੇਗਾ ਤੇ ਜੋ ਉਹਨਾਂ ਨੂੰ ਅਮਲ ਦੇ ਵਿੱਚ ਕਿਸ ਤਰ੍ਹਾਂ ਲਿਆਉਣਾ ਹੈ, ਕਾਨੂੰਨ ਦੇ ਵਿੱਚ ਕਿਵੇਂ ਐਡ ਕਰਨਾ ਹੈ, ਸਾਰੀ ਗੱਲਬਾਤ ਕੀਤੀ ਜਾਵੇਗੀ। ਸੋ ਕਮੇਟੀ ਨੂੰ ਛੇ ਮਹੀਨਿਆਂ ਦੇ ਵਿੱਚ ਇਹ ਪੂਰਾ ਕਾਨੂੰਨ ਤਿਆਰ ਕਰਨ ਦਾ ਸਮਾਂ ਦਿੱਤਾ ਗਿਆ ਹੈ ਔਰ ਇਹ ਪੂਰਾ ਜੋ ਸਮਾਂ ਹੈ ਜਿਸ ਦੇ ਵਿੱਚ ਕਿ ਧਾਰਮਿਕ ਗ੍ਰੰਥ ਬੇਅਦਬੀ ਨੂੰ ਰੋਕਣ ਦੇ ਲਈ ਸਖਤ ਤੋਂ ਸਖਤ ਕਾਨੂੰਨ ਬਣਾਉਣ ਦੇ ਲਈ ਜੋ ਇਸ ਵਕਤ Punjab ਦੇ ਵਿੱਚ ਸਿਲੈਕਟ ਕਮੇਟੀ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਹੈ। ਚਾਰ ਭਾਸ਼ਾਵਾਂ ਦੇ ਵਿੱਚ ਲੋਕ ਜੋ ਕਿ ਸੁਝਾਅ ਦੇ ਸਕਦੇ ਨੇ। ਵਿਧਾਨ ਸਭਾ ਦੇ ਵੱਲੋਂ ਜਾਰੀ ਹੁਕਮਾਂ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਸੁਝਾਅ ਜੋ Punjabi, ਹਿੰਦੀ, ਅੰਗਰੇਜ਼ੀ ਅਤੇ ਉਰਦੂ ਦੇ ਵਿੱਚ ਸਿਲੈਕਟ ਕਮੇਟੀ ਨੂੰ ਭੇਜੇ ਜਾ ਸਕਦੇ ਨੇ। Punjab ਦੇ ਵਿੱਚ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦੇ ਵਿਰੁੱਧ ਕਾਨੂੰਨ ਬਣਾਉਣ ਦੇ ਲਈ ਜੋ ਕਿ ਇੱਕ ਮਹੀਨੇ ਦੇ ਸਮੇਂ ਦੇ ਵਿੱਚ ਜੋ ਕਿ ਸੁਝਾਅ ਲੋਕਾਂ ਦੇ ਲੈਣ ਲਈ ਈਮੇਲ ਅਤੇ ਵੱਟਸਐਪ ਨੰਬਰ ਜਾਰੀ ਕੀਤੇ ਗਏ ਨੇ। ਸੋ ਆਖਰੀ ਤਾਰੀਖ ਇਸ ਦੀ ਇਕੱਤੀ ਅਗਸਤ ਨਿਰਧਾਰਤ ਕੀਤੀ ਗਈ ਹੈ। ਇਕੱਤੀ ਅਗਸਤ ਤੱਕ ਸੁਝਾਅ ਹੈ ਜੋ ਕਿ ਪ੍ਰਾਪਤ ਕੀਤੇ ਜਾ ਸਕਣਗੇ ਤੇ ਇਸ ਦੌਰਾਨ ਸਮੇਂ ਦੌਰਾਨ ਜੋ ਕਿ ਵਿਚਾਰ ਵੀ ਆਏ ਹੋਏ ਸੁਝਾਵਾਂ ਤੇ ਕੀਤਾ ਜਾਵੇਗਾ। ਸੋ ਦੱਸ ਦਈਏ ਕਿ ਜੋ ਇਹ ਸੁਝਾਅ ਨੇ, ਕਮੇਟੀ ਜੋ ਬਣਾਈ ਗਈ ਹੈ, ਸਿਲੈਕਟ ਕਮੇਟੀ ਹੈ, ਉਸੇ ਵੱਲੋਂ ਸੁਝਾਅ ਲੈਣ ਦੇ ਲਈ ਆਮ ਲੋਕਾਂ ਦੇ ਜੋ ਵੱਟਸਐਪ ਅਤੇ ਈਮੇਲ ਜੋ ਕਿ ਜਾਰੀ ਕੀਤੇ ਗਏ ਨੇ ਔਰ ਕਮੇਟੀ ਨੂੰ ਛੇ ਮਹੀਨਿਆਂ ਦੇ ਵਿੱਚ ਪੂਰਾ ਕਾਨੂੰਨ ਤਿਆਰ ਕਰਨ ਦਾ ਸਮਾਂ ਦਿੱਤਾ ਗਿਆ ਹੈ। ਔਰ ਜੋ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦੇ ਲਈ ਸਖਤ ਤੋਂ ਸਖਤ ਕਾਨੂੰਨ ਬਣਾਉਣ ਦੇ ਲਈ ਜੋ ਕਿ ਕਿਹਾ ਗਿਆ ਹੈ, ਇਸ ਦੇ ਲਈ ਲੋਕਾਂ ਦੀ ਰਾਏ ਕੀ ਹੈ, ਉਸ ਦੇ ਲਈ ਜੋ ਸੁਝਾਅ ਲੈਣ ਦੇ ਲਈ ਜਾਰੀ ਕੀਤੇ ਗਏ ਨੇ। ਸੋ ਚਾਰ ਭਾਸ਼ਾਵਾਂ ਦੇ ਵਿੱਚ ਲੋਕ ਜਾਣਕਾਰੀ ਸੁਝਾਅ ਵਿਧਾਨ ਸਭਾ ਦੇ ਵੱਲੋਂ ਜੋ ਕਿ ਹੁਕਮ ਨੇ ਜੋ ਜਾਰੀ ਕੀਤੇ ਗਏ ਨੇ। ਸੋ ਸੁਝਾਅ Punjabi, ਹਿੰਦੀ, ਅੰਗਰੇਜ਼ੀ ਅਤੇ ਉਰਦੂ ਦੇ ਵਿੱਚ ਕਮੇਟੀ ਨੂੰ ਭੇਜੇ ਜਾ ਸਕਣਗੇ। ਔਰ ਜੋ ਇਹ ਕਮੇਟੀ ਹੈ, ਇਹ ਜਨਤਕ ਜੋ ਕਿ ਧਾਰਮਿਕ ਸਥਾਨ, ਗੈਰ ਸਰਕਾਰੀ ਸੰਗਠਨ, ਮਾਹਿਰਾਂ ਨੂੰ, ਬੁੱਧੀਜੀਵਾਂ ਨੂੰ, ਸਿਵਲ ਸਮਾਜ ਦੇ ਲੋਕਾਂ ਨੂੰ, ਹਰ ਇੱਕ ਵਿਅਕਤੀ ਤੋਂ ਯਾਨੀ ਕਿ ਸੁਝਾਅ ਲਵੇਗੀ ਅਤੇ ਸਖਤ ਤੋਂ ਸਖਤ ਕਾਨੂੰਨ ਬਣਾਉਣ ਦੇ ਲਈ ਵਿਚਾਰ ਚਰਚਾ ਕੀਤੀ ਜਾਵੇਗੀ ਅਤੇ ਚੰਗੇ ਸੁਝਾਵਾਂ ਨੂੰ ਅਮਲ ਦੇ ਵਿੱਚ ਲਿਆਇਆ ਜਾਵੇਗਾ। ਸੋ ਇਸ ਮਾਮਲੇ ਦੇ ਵਿੱਚ ਹੋ ਰਹੀ ਜੋ ਕਿ ਇਹ ਪੂਰੀ ਪ੍ਰਗਤੀ ਹੈ, ਇਹ ਰਣਨੀਤੀ ਹੈ, ਇਹ ਬਣਾਈ ਜਾਵੇਗੀ ਕਿ ਕਿਸ ਤਰੀਕੇ ਦੇ ਨਾਲ ਕਾਨੂੰਨ ਨੂੰ ਬਣਾਇਆ ਜਾਵੇ ਤਾਂ ਕਿ ਜੋ ਕਾਨੂੰਨ ਹੈ ਇਹ ਜੋ ਲੋਕਾਂ ਦੇ ਵੱਲੋਂ ਜੋ ਜੋ ਸੁਝਾਅ ਹੋਣਗੇ ਉਹਨਾਂ ਨੂੰ ਯੂਜ਼ ਕੀਤਾ ਜਾਵੇ, ਉਹਨਾਂ ਨੂੰ ਜੋ ਇਸਤੇਮਾਲ ਦੇ ਵਿੱਚ ਲਿਆਇਆ ਜਾਵੇ। ਜੋ ਵੱਟਸਐਪ ਨੰਬਰ ਜਾਰੀ ਕੀਤਾ ਵਾ ਅੱਠ ਜ਼ੀਰੋ ਪੰਜ ਚਾਰ ਚਾਰ ਨੌਂ ਪੰਜ ਪੰਜ ਛੇ ਜ਼ੀਰੋ, ਈਮੇਲ ਹੈ S E C Y slash V S Punjab at N I C. ਸੋ ਤੁਸੀਂ ਸੁਝਾਅ ਦੇਣ ਦੇ ਲਈ ਆਪਣੇ ਵਿਧਾਨ ਸਭਾ ਹਲਕੇ ਦੇ ਵਿੱਚ ਆਪਣੇ ਵਿਧਾਇਕ ਦੇ ਨਾਲ ਵੀ ਗੱਲਬਾਤ ਕਰ ਸਕਦੇ ਹੋ, ਉਹਨਾਂ ਦੇ ਦਫ਼ਤਰੀ ਨੰਬਰ ਤੇ ਵੀ ਗੱਲਬਾਤ ਕਰ ਸਕਦੇ ਹੋ। ਬੇਅਦਬੀ ਬਿੱਲ ਦੇ ਜੋ ਕਿ ਜੋ ਸੁਝਾਅ ਨੇ ਉਹ ਆਮ ਲੋਕ ਨੇ ਜੋ ਉਹਨਾਂ ਤੋਂ ਮੰਗੇ ਜਾ ਰਹੇ ਨੇ, ਜੋ ਧਾਰਮਿਕ ਆਗੂ ਨੇ, ਧਾਰਮਿਕ ਸੰਗਠਨ ਨੇ, ਬੁੱਧੀਜੀਵੀ ਲੋਕ ਨੇ, ਹਰ ਇੱਕ ਵਿਅਕਤੀ ਤੋਂ ਇਹ ਗੱਲ ਪੁੱਛੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਇਸ ਕਾਨੂੰਨ ਨੂੰ ਸਖਤ ਤੋਂ ਸਖਤ ਬਣਾਇਆ ਜਾਵੇ। ਸੋ ਹਰ ਇੱਕ ਤਰੀਕੇ ਦੀ ਜੋ ਇਸ ਜੋ ਕਾਨੂੰਨ ਹੈ ਉਸ ਦੇ ਵਿੱਚ ਹਰ ਇੱਕ ਤਰੀਕੇ ਨਾਲ ਇਸ ਨੂੰ ਸਖਤ ਬਣਾਉਣ ਦੇ ਲਈ ਬਣਦੇ ਕਦਮ ਹੈ ਜੋ Punjab ਸਰਕਾਰ ਦੇ ਵੱਲੋਂ ਤੈਅ ਕੀਤੇ ਜਾਣਗੇ। Punjab ਦੇ ਵਿੱਚ ਜੋ ਕਿ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦੇ ਵਿਰੁੱਧ ਇਹ ਕਾਨੂੰਨ ਬਣਾਇਆ ਜਾ ਰਿਹਾ ਹੈ, ਇੱਕ ਮਹੀਨੇ ਦੇ ਲਈ ਜੋ ਕਿ ਹੁਣ ਲੋਕਾਂ ਦੇ ਸੁਝਾਅ ਲਿੱਤੇ ਜਾ ਰਹੇ ਨੇ। ਸੋ Punjab ਵਿਧਾਨ ਸਭਾ ਨੇ ਸੁਝਾਅ ਲੈਣ ਦੇ ਲਈ ਆਖਰੀ ਤਾਰੀਖ ਹੈ ਇਕੱਤੀ ਅਗਸਤ ਨਿਰਧਾਰਤ ਕਰ ਦਿੱਤੀ ਗਈ ਹੈ। ਕਮੇਟੀ ਦੇ ਜੋ ਕਿ ਇਸ ਸਮੇਂ ਦੌਰਾਨ ਕਮੇਟੀ ਨੂੰ ਸੁਝਾਅ ਜੋ ਆਣਗੇ, ਉਹਨਾਂ ਸਾਰੇ ਹੀ ਸੁਝਾਵਾਂ ਤੇ ਵਿਚਾਰ ਕੀਤਾ ਜਾਵੇਗਾ। ਹਰ ਮੰਗਲਵਾਰ ਦੇ ਮੰਗਲਵਾਰ ਕਮੇਟੀ ਦੇ ਵੱਲੋਂ ਇੱਕ ਬੈਠਕ ਕੀਤੀ ਜਾਵੇਗੀ। ਮੀਟਿੰਗ ਦੇ ਵਿੱਚ ਆਏ ਹੋਏ ਸੁਝਾਵਾਂ ਤੇ ਵਿਚਾਰ ਹੋਵੇਗਾ ਤੇ ਜੋ ਉਹਨਾਂ ਨੂੰ ਅਮਲ ਦੇ ਵਿੱਚ ਕਿਸ ਤਰ੍ਹਾਂ ਲਿਆਉਣਾ ਹੈ, ਕਾਨੂੰਨ ਦੇ ਵਿੱਚ ਕਿਵੇਂ ਐਡ ਕਰਨਾ ਹੈ, ਸਾਰੀ ਗੱਲਬਾਤ ਕੀਤੀ ਜਾਵੇਗੀ। ਸੋ ਕਮੇਟੀ ਨੂੰ ਛੇ ਮਹੀਨਿਆਂ ਦੇ ਵਿੱਚ ਇਹ ਪੂਰਾ ਕਾਨੂੰਨ ਤਿਆਰ ਕਰਨ ਦਾ ਸਮਾਂ ਦਿੱਤਾ ਗਿਆ ਹੈ ਔਰ ਇਹ ਪੂਰਾ ਜੋ ਸਮਾਂ ਹੈ ਜਿਸ ਦੇ ਵਿੱਚ ਕਿ ਧਾਰਮਿਕ ਗ੍ਰੰਥ ਬੇਅਦਬੀ ਨੂੰ ਰੋਕਣ ਦੇ ਲਈ ਸਖਤ ਤੋਂ ਸਖਤ ਕਾਨੂੰਨ ਬਣਾਉਣ ਦੇ ਲਈ ਜੋ ਇਸ ਵਕਤ Punjab ਦੇ ਵਿੱਚ ਸਿਲੈਕਟ ਕਮੇਟੀ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਹੈ। ਚਾਰ ਭਾਸ਼ਾਵਾਂ ਦੇ ਵਿੱਚ ਲੋਕ ਜੋ ਕਿ ਸੁਝਾਅ ਦੇ ਸਕਦੇ ਨੇ। ਵਿਧਾਨ ਸਭਾ ਦੇ ਵੱਲੋਂ ਜਾਰੀ ਹੁਕਮਾਂ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਸੁਝਾਅ ਜੋ Punjabi, ਹਿੰਦੀ, ਅੰਗਰੇਜ਼ੀ ਅਤੇ ਉਰਦੂ ਦੇ ਵਿੱਚ ਸਿਲੈਕਟ ਕਮੇਟੀ ਨੂੰ ਭੇਜੇ ਜਾ ਸਕਦੇ ਨੇ।